ਗੁਰਦਾਸਪੁਰ ਪੁਲਿਸ ਦੇ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਨੂੰ ਲੈ ਕੇ ਨਵੇਂ ਸਾਲ ਤੇ ਕਰਵਾਏਗੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਜਾਣਕਾਰ ਦੇ ਮੁਤਾਬਕ ਨਵੇਂ ਸਾਲ ਦੀ ਸ਼ੁਰੂਆਤ ਗੁਰਦਾਸਪੁਰ ਪੁਲਿਸ ਨੇ ਵਾਹਿਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਨਾਲ ਸ਼ੁਰੂ ਕੀਤੀ ਹੈ ਜਿਸ ਦੇ ਤਹਿਤ ਥਾਣਾ ਸਿਟੀ ਗੁਰਦਾਸਪੁਰ ਦੇ ਵਿੱਚ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾਏਗੇ ਇਸ ਮੌਕੇ ਤੇ ਐਸਐਚਓ ਸਿਟੀ ਗੁਰਦਾਸਪੁਰ ਗੁਰਮੀਤ ਸਿੰਘ ਨੇ ਸ਼ਹਿਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦੇ ਹੋਏ ਆਸ ਜਤਾਈ ਕਿ ਆਉਣ ਵਾਲਾ ਸਾਲ ਸਾਰਿਆਂ ਦੇ ਲਈ ਖੁਸ਼ੀਆਂ ਲੈ ਕੇ ਆਵੇਗਾ ਨਾਲ ਹੀ ਉਹਨਾਂ ਨੇ ਨਸ਼ੇ ਦੇ ਗੁਲਾਮ ਹੋ ਚੁੱਕੇ ਨੌਜਵਾਨਾਂ ਨੂੰ ਅਪੀਲ ਵੀ ਕੀਤੀ ਕਿ ਨਵੇਂ ਸਾਲ ਤੇ ਨਸ਼ਾ ਛੱਡ ਕੇ ਆਪਣੀ ਜ਼ਿੰਦਗੀ ਨੂੰ ਮੁੜ ਤੋਂ ਸਵਾਰਨ ਦਾ ਯਤਨ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਗੜਾਸਪੁਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਆਮਦੁੱਲ ਬਹੁਤ ਬਹੁਤ ਮੁਬਾਰਕਾਂ ਤੁਹਾਡਾ ਨਵਾਂ ਸਾਲ ਸੁੱਖਾਂ ਦਾ ਬੀਤ ਕੇ ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ ਤੇ ਤੁਸੀਂ ਤਰੱਕੀਆਂ ਕਰੋ ਇਹ ਨਵਾਂ ਸਾਲ ਤੁਹਾਡੇ ਲਈ ਟਕੀਆਂ ਦੀ ਰਾਹ ਲੈ ਕੇ ਆਵੇ ਮੈਂ ਸਮੂਹ ਗਰਦਾਸਪੁਰ ਨਿਵਾਸੀਆਂ ਨੂੰ ਫੇਰ ਨਵੇਂ ਸਾਲ ਤੇ ਬਹੁਤ ਬਹੁ ਮੁਬਾਰਕਾ ਦਿੰਦਾ ਹਾਂ ਅਤੇ ਜੋ ਅਸੀਂ ਸਾਰੇ ਸਟਾਫ ਨੇ ਥਾਣੇ ਸਿਟੀ ਦੇ ਵਿੱਚ ਸੋਨੀ ਸਾਹਿਬ ਦੇ ਪਾਠ ਕਰਵਾਏ ਸੀ ਉਹ ਸੁੱਖ ਨਾਲ ਸਾਨਾ ਬਤੀਤ ਕਰਨ ਸਾਰੇ ਥਾਣੇ ਦੇ ਉੱਤੇ ਮੇਰ ਪ੍ਰਿਆ ਪਰਮਾਤਮਾ ਹੱਥ ਰੱਖ ਕੇ ਤੇ ਸਮੂਹ ਸ਼ਹਿਰ ਨਿਵਾਸੀ ਨੂੰ ਫੇਰ ਬਹੁਤ ਬਹੁ ਮੁਬਾਰਕਾ ਨਵੇਂ ਸਾਲ ਦੇ ਵਿੱਚ ਮੈਂ ਨੌਜਵਾਨਾਂ ਨੂੰ ਗਰਦਾਸਪੁਰ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਹਾਂ ਕਿ ਜਿਹੜੇ ਨੌਜਵਾਨ ਮਾੜੀ ਲੱਤ ਨਸ਼ੇ ਦੀ ਦਲਦਲ ਵਿੱਚ ਜਾ ਚੁੱਕੇ ਹਨ ਉਪਰੰਨ ਕਰਨ ਲਈ ਅਸੀਂ ਨਵੇਂ ਸਾਲ ਦੇ ਵਿੱਚ ਇਹ ਮਾੜੀ ਲੱਤ ਨੂੰ ਛੱਡਣਾ ਹੈ ਤੇ ਅਸੀਂ ਕਦੇ ਵੀ ਨਸ਼ਾ ਨਾ ਕਰੀਏ ਤਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਗਾਂ ਵਧੀਏ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼ ਖੇੜੇ ਤੇ ਸੁਖੀ ਰੱਖੀਏ ਤਰਗਾ ਲੋੜੀ ਦਾ ਤਿਹਾਰੀ ਵੀ ਆ ਰਿਹਾ ਤੇ ਕੀ ਕਹਿਣਾ ਚੱਲੋ। ਦੇਖੋ ਜੀ ਇੱਕ ਜਿਹੜੀ ਚਾਈਨਾ ਡੋਰ ਆ ਉਸ ਨੂੰ ਲੈ ਕੇ ਬਹੁਤ ਸਖਤੀ ਆ। ਅਸੀਂ ਹੁਣ ਡਰੋਨ ਦੇ ਰਹੀ ਵੀ ਹਾਂ ਚੈੱਕ ਕਰਾਂਗੇ। ਅਗਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ ਚਾਹੇ ਵੇਚਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਇੱਕ ਜਿਹੜੇ ਬਾਹਰੋਂ ਕੋਈ ਪ੍ਰਵਾਸੀ ਆਏ ਹੋਏ ਹਨ ਉਹਨਾਂ ਨੂੰ ਹੀ ਉਹਨਾਂ ਦੇ ਜਿਨ੍ਹਾਂ ਨੇ ਕਿਰਾਏ ਤੇ ਰੱਖਿਆ ਹਨ ਉਹਨਾਂ ਨੂੰ ਅਪੀਲ ਹੈ, ਬੇਨਤੀ ਹੈ ਵੀ ਉਹਨਾਂ ਦੇ ਜਿਹੜੇ ਹੈਗੇ ਆ ਤੁਸੀਂ ਆਧਾਰ ਕਾਰਡ ਉਹਨਾਂ ਦੇ ਪਛਾਣ ਪੱਤਰ ਸਾਨੂੰ ਦੇ ਕੇ ਜਾਓ ਤਾਂ ਜੋ ਅਸੀਂ ਉਹਨਾਂ ਦੇ ਸਟ੍ਰੇਂਜਰ ਰੋਲ ਕੱਟ ਕੇ ਉਸ ਥਾਣਿਆਂ ਦੇ ਸਬੰਧਤ ਥਾਣ ਕਿ ਕੋਈ ਮਾੜਾ ਵਿਅਕਤੀ ਸ਼ਹਿਰ ਦੇ ਵਿੱਚ ਨਾ ਰਹਿੰਦਾ ਹੋਵੇ ਇਸ ਕਰਕੇ ਅਗਰ ਨਹੀਂ ਕੋਈ ਕਰੋਂਦਾ ਤਾਂ ਇਸ ਤੋਂ ਬਾਅਦ ਅਸੀਂ ਜਿਹੜੇ ਕਾਨੂੰਨੀ ਕਾਰਵਾਈ ਦਾ ਰਾਹ اختیار ਕਰਾਂਗੇ ਏਵਨ ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੀ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਗੁਰਦਾਸਪੁਰ ਪੁਲਿਸ ਦੇ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਨੂੰ ਲੈ ਕੇ ਨਵੇਂ ਸਾਲ ਤੇ ਕਰਵਾਏਗੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਜਾਣਕਾਰ ਦੇ ਮੁਤਾਬਿਕ ਨਵੇਂ ਸਾਲ ਦੀ ਸ਼ੁਰੂਆਤ ਗੁਰਦਾਸਪੁਰ ਪੁਲਿਸ ਨੇ ਵਾਹਿਗੁਰੂ ਅਗੇ ਸਰਬੱਤ ਦੇ ਭਲੇ ਦੀ ਅਰਦਾਸ ਨਾਲ ਸ਼ੁਰੂ ਕੀਤੀ ਹੈ ਜਿਸ ਦੇ ਤਹਿਤ ਥਾਣਾ ਸਿਟੀ ਗੁਰਦਾਸਪੁਰ ਦੇ ਵਿੱਚ ਸ਼੍ਰੀ ਸਕੁਨੀ ਸਾਹਿਬ ਦੇ ਪਾਠ ਕਰਵਾਏਗੇ ਇਸ ਮੌਕੇ ਤੇ ਐਸ ਐਚ ਓ ਸਿਟੀ ਗੁਰਦਾਸਪੁਰ ਗੁਰਮੀਤ ਸਿੰਘ ਨੇ ਸ਼ਹਿਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦੇ ਹੋਏ ਆਸ ਜਤਾਈ ਕਿ ਆਉਣ ਵਾਲਾ ਸਾਲ ਸਾਰਿਆਂ ਦੇ ਲਈ ਖੁਸ਼ੀਆਂ ਲੈ ਕੇ ਆਵੇਗਾ ਨਾਲ ਹੀ ਉਹਨਾਂ ਨੇ ਨਸ਼ੇ ਦੇ ਗੁਲਾਮ ਹੋ ਚੁੱਕੇ ਨੌਜਵਾਨਾਂ ਨੂੰ ਅਪੀਲ ਵੀ ਕੀਤੀ ਕਿ ਨਵੇਂ ਸਾਲ ਤੇ ਨਸ਼ਾ ਛੱਡ ਕੇ ਆਪਣੀ ਜ਼ਿੰਦਗੀ ਨੂੰ ਮੁੜ ਤੋਂ ਸਵਰਨ ਦਾ ਯਤਨ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਮੂਕ ਗਰਦਾਸਪੁਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਆਮਦ ਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡਾ ਨਵਾਂ ਸਾਲ ਸੁੱਖਾਂ ਦਾ ਵਕੀਫ ਕਰੇ ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ ਤੇ ਤੁਸੀਂ ਤਰੱਕੀਆਂ ਕਰੋ ਇਹ ਨਵਾਂ ਸਾਲ ਤੁਹਾਡੇ ਲਈ ਤਰੱਕੀਆਂ ਦੀ ਰਾਹ ਲੈ ਕੇ ਆਵੇ ਮੈਂ ਸ਼ਮੂਕ ਗਰਦਾਸਪੁਰ ਨਿਵਾਸੀਆਂ ਨੂੰ ਫੇਰ ਨਵੇਂ ਸਾਲ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਜੋ ਅਸੀਂ ਸਾਰੇ ਸਟਾਫ ਨੇ ਥਾਣੇ ਸਿਟੀ ਦੇ ਵਿੱਚ ਸੁਖਮੀ ਸਾਹਿਬ ਦੇ ਪਾਠ ਕਰਵਾਏ ਸੀ ਉਹ ਸੁੱਖਾਂ ਨਾਲ ਸਾਣਾ ਬਤੀਤ ਕਰਨ ਸਾਰੇ ਸਾਡੇ ਉੱਤੇ ਮੇਰ ਪ੍ਰਿਆ ਪਰਮਾਤਮਾ ਹੱਥ ਰੱਖੇ ਤੇ ਸਮੂਹ ਸ਼ਹਿਰ ਨਿਵਾਸੀ ਨੂੰ ਫੇਰ ਬਹੁਤ ਬਹੁ ਮੁਬਾਰਕ ਨਵੇਂ ਸਾਲ ਦੇ ਵਿੱਚ ਮੈਂ ਨੌਜਵਾਨਾਂ ਨੂੰ ਗੁਰਦਾਸਪੁਰ ਨਿਵਾਸੀ ਨੂੰ ਇਹ ਅਪੀਲ ਕਰਦਾ ਹਾਂ ਕਿ ਜਿਹੜੇ ਨੌਜਵਾਨ ਮਾੜੀ ਲਤ ਨਸ਼ੇ ਦੀ ਦਲਦਲ ਵਿੱਚ ਜਾ ਚੁੱਕੇ ਹਨ ਉਪਰਾਨ ਕਰਨ ਪਈ ਅਸੀਂ ਨਵੇਂ ਸਾਲ ਦੇ ਵਿੱਚ ਇਹ ਮਾੜੀ ਲਤ ਨੂੰ ਛੱਡਣਾ ਹਾਂ ਤੇ ਅਸੀਂ ਕਦੇ ਵੀ ਨਸ਼ਾ ਨਾ ਕਰੀਏ ਤਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ گاਹ ਵਧੀਏ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼ ਖੇੜੇ ਤੇ ਸੁਖੀ ਰੱਖੀਏ ਸਰ ਗਾ ਲੋੜੀ ਦਾ ਤਿਹਾਰ ਵੀ ਆ ਰਿਹਾ ਤੇ ਕੀ ਕਹਿਣਾ ਚੱਲਦਾ ਹੈ ਦੇਖੋ ਜੀ ਇੱਕ ਜਿਹੜੀ ਚਾਈਨਾ ਡੋਰ ਆ ਉਸ ਨੂੰ ਲੈ ਕੇ ਬਹੁਤ ਸਖਤੀ ਆ ਅਸੀਂ ਹੁਣ ਡਰੋਨ ਦੇ ਰਹੀ ਵੀ ਹਾਂ ਚੈੱਕ ਕਰਾਂਗੇ ਅਗਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ ਚਾਹੇ ਵੇਚਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਇੱਕ ਜਿਹੜੇ ਬਾਹਰੋਂ ਕੋਈ ਪ੍ਰਵਾਸੀ ਆਏ ਹੋਏ ਹਨ ਉਹਨਾਂ ਨੂੰ ਹੀ ਉਹਨਾਂ ਦੇ ਜਿਨ੍ਹਾਂ ਨੇ ਕਿਰਾਏ ਤੇ ਰੱਖਿਆ ਹਨ ਉਹਨਾਂ ਨੂੰ ਅਪੀਲ ਹੈ ਬੇਨਤੀ ਹੈ ਵੀ ਉਹਨਾਂ ਦੇ ਜਿਹੜੇ ਹੈਗੇ ਆ ਤੁਸੀਂ ਆਧਾਰ ਕਾਰਡ ਉਹਨਾਂ ਦੇ ਪਛਾਣ ਪੱਤਰ ਸਾਨੂੰ ਦੇ ਕੇ ਜਾਓ ਤਾਂ ਜੋ ਅਸੀਂ ਉਹਨਾਂ ਦੇ ਸਟ੍ਰੇਂਜਰ ਰੋਲ ਕੱਟ ਕੇ ਉਸ ਥਾਣਿਆਂ ਦੇ ਸਬੰਧਤ ਥਾਣਿਆਂ ਤੋਂ ਉਹਨਾਂ ਦੀ ਇਨਕੁਆਇਰੀ ਕਰਾ ਸਕੀਏ ਕਿ ਕੋਈ ਮਾੜਾ ਵਿਅਕਤੀ ਸ਼ਹਿਰ ਦੇ ਵਿੱਚ ਨਾ ਰਹਿੰਦਾ ਹੋਵੇ ਇਸ ਕਰਕੇ ਅਗਰ ਨਹੀਂ ਕੋਈ ਕਰੋਂਦਾ ਤਾਂ ਇਸ ਤੋਂ ਬਾਅਦ ਅਸੀਂ ਜਿਹੜੇ ਕਾਨੂੰਨੀ ਕਾਰਵਾਈ ਦਾ ਰਾਹ اختیار ਕਰਾਂਗੇ A1 ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੀ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ